ਸਭ ਤੋਂ ਪਹਿਲਾਂ ਜੀ ਫਤਿਹ ਪ੍ਰਵਾਨ ਕਰਨੇ ਸਾਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵਕਤ ਨਾ ਅਸੀਂ ਪਿੰਡ ਬੋਪਾਰਾਵਾਂ, ਸਾਡੇ ਹਲਕਾ ਭੁਲੱਥ ਦਾ ਬੜਾ ਵੱਡਾ ਇੰਪੋਰਟੈਂਟ ਪਿੰਡ ਆ, ਉੱਥੋਂ ਇੱਕ ਡਰੇਨ ਨਿਕਲਦੀ ਆ। ਆਪ ਸੱਜੇ ਪਾਸੇ ਤੁਸੀਂ ਦੇਖ ਹੀ ਰਹੇ ਹੋ, ਬੋਪਾਰਾਵਾਂ ਤੋਂ ਲੈ ਕੇ ਇਹ ਡਰੇਨ ਜਿਹੜੀ ਆ, ਇਹ ਪਿੱਛੇ ਇੱਕ ਇਹ, ਇਹ ਤਾਂ ਨਾਲਾ ਛੋਟਾ, ਪਿੱਛੇ ਜਾ ਕੇ ਇਹ ਬਾਗੜੀਆਂ ਡਰੇਨ ਦੇ ਵਿੱਚ ਇਹ ਪਾਣੀ ਪੈਂਦਾ, ਨਿਕਾਸ ਇਹਦਾ ਇਦਾਂ ਹੁੰਦਾ। ਤੁਸੀਂ ਹੁਣ ਦੇਖ ਸਕਦੇ ਹੋ ਕਿ ਇਹ ਬਿਲਕੁਲ ਗਾਰ ਜਮ੍ਹਾਂ ਹੋਈ ਸੀ ਇਸ ਡਰੇਨ ਦੇ ਵਿੱਚ। ਤਾਂ ਪਿੰਡ ਦੇ ਪਤਵੰਤੇ ਸੱਜਣਾ ਨੇ, N R I sports club ਨੇ ਇਹ ਸੋਚਿਆ ਵੀ ਸਰਕਾਰਾਂ ਤਾਂ ਲੱਭੀਆਂ ਨਹੀਂ, ਨਾ ਸਰਕਾਰਾਂ ਨੇ ਕੋਈ ਡਰੇਨ ਸਾਫ਼ ਕਰਾਈ, ਨਾ ਕੋਈ ਵੇਈ ਸਾਫ਼ ਕਰਾਈ, ਨਾ ਕੋਈ ਦਰਿਆਵਾਂ ਦੇ ਵਿੱਚ ਡੀਸਿਲਟਿੰਗ ਕੀਤੀ, ਤਾਂ ਆਪੇ ਹੀ ਆ ਸਾਰੇ ਪਿੰਡ ਦੇ ਸਤਿਕਾਰਯੋਗ ਮੈਂਬਰ ਪੰਚਾਇਤ ਵੀ ਨੇ, ਗ੍ਰਾਮ ਪੰਚਾਇਤ ਵੀ ਤੇ ਸਾਡਾ ਲਾਡੀ ਵੀਰ ਛੋਟਾ ਅਤੇ ਹੋਰ ਸਾਰਿਆਂ ਨੇ ਆਪੇ ਹੀ ਹਿੱਸਾ ਪਾ ਕੇ, ਐਨ ਆਰ ਆਈਜ਼ ਨੇ ਖਾਸ ਤੌਰ ਤੇ, ਜਿਨ੍ਹਾਂ ਦਾ ਮੈਂ ਜ਼ਿਕਰ ਕਰਨਾ ਜ਼ਰੂਰੀ ਸਮਝਦਾ, ਇਟਲੀ ਤੋਂ ਗੁਰਦੇਵ ਸਿੰਘ ਜੀ, ਇਟਲੀ ਤੋਂ ਰਣਜੀਤ ਸਿੰਘ ਜੀ, ਸਾਡਾ ਛੋਟਾ ਵੀਰ ਜਸਬੀਰ ਸਿੰਘ ਘੁੱਗ, ਉਹ ਸ਼ਾਇਦ ਪੁਰਤਗਾਲ ਹੈ ਅੱਜਕੱਲ, ਸਾਡੇ ਸਾਬਕ ਸਰਪੰਚ ਸੁਖਬੀਰ ਸਿੰਘ ਜੀ ਸੁੱਖਾ, ਉਹ ਕੈਨੇਡਾ ਨੇ, ਮਦਨ ਗੋਪਾਲ ਜੀ ਜਿਹੜੇ ਕਬੱਡੀ ਦੇ ਕੋਚ ਨੇ, ਅਤੇ ਪਿੰਡ ਦੇ ਸਰਪੰਚ ਸਾਹਿਬ ਅਤੇ ਸਾਰੇ ਪਿੰਡ ਨੇ ਫੰਡ ਇਕੱਠਾ ਕੀਤਾ। ਆ ਪਿੱਛੇ ਪੋਕਲੇਨ ਮਸ਼ੀਨ ਤੁਸੀਂ ਦੇਖ ਰਹੇ ਹੋ ਕਿਵੇਂ ਚੱਲ ਰਹੀ ਆ ਧੜਾ ਧੜ, ਇਹਨੂੰ ਮੰਗਾਇਆ ਤੇ ਸਾਰੇ ਪਿੰਡ ਦਾ, ਕਿਉਂਕਿ ਬਾਰਿਸ਼ਾਂ ਦੇ ਕਰਕੇ ਜਿਹੜਾ ਮਗਰੋਂ ਪਾਣੀ ਆਉਂਦਾ ਸਾਡੇ ਬੁੱਲੋਵਾਲ ਸਾਈਡ ਤੋਂ, ਉਹ ਸਾਰਾ ਪਿੰਡ ਬੋਪਾਰਾਵਾਂ 'ਚ ਇਕੱਠਾ ਹੋ ਜਾਂਦਾ ਤੇ ਇਹ ਡਰੇਨ ਨੇ ਉਹਨੂੰ ਖਿੱਚਣਾ ਹੁੰਦਾ ਇਸ ਨਾਲੇ ਨੇ, ਤੇ ਮੁੜ ਕੇ ਇਹ ਬਾਗੜੀਆਂ ਤੇ ਜੰਡੇ ਸਰਾਵਾਂ ਡਰੇਨ ਹੈ ਆਪਣੇ, ਬਾਗੜੀਆਂ ਜੰਡੇ ਸਰਾਵਾਂ ਡਰੇਨ ਜਿਹੜੀ ਆ, ਅਗਰ ਇਹ ਪਾਣੀ ਉਹਦੇ 'ਚ ਪੈ ਜਾਂਦਾ ਤੇ ਪਿੰਡ ਸਾਫ਼ ਹੋ ਜਾਂਦਾ, ਲੇਕਿਨ ਕਿਉਂਕਿ ਗਾਰ ਸੀ, ਸਫਾਈ ਹੋਈ ਨਹੀਂ, ਤਾਂ ਫਿਰ ਇਹ ਜਿਹੜਾ ਬੀੜਾ ਸੀਗਾ ਇਹ ਸਾਰੇ ਸਤਿਕਾਰਯੋਗ ਵੀਰਾਂ ਨੇ, ਭਰਾਵਾਂ, ਪਿੰਡ ਵਾਲਿਆਂ ਨੇ, ਐਨ ਆਰ ਆਈਜ਼ ਨੇ ਇਹ ਸਾਰਾ ਬੀੜਾ ਚੱਕ ਕੇ ਤੇ ਇਹ ਡਰੇਨ ਸਾਫ਼ ਕਰਾਉਣ ਦਾ ਜਿਹੜਾ ਉਪਰਾਲਾ ਕਰਤਾ, ਬਹੁਤ ਕਾਬਲੇ ਤਾਰੀਫ ਹੈ ਔਰ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ।
ਹਾਂਜੀ ਹਾਂਜੀ, ਜੰਡੇ ਸਰਾਵਾਂ ਤੋਂ ਬਾਗੜੀਆਂ ਨਿਕਲ।
ਜਿਵੇਂ ਮੈਂ ਪਹਿਲਾਂ ਬੜੀ ਵਾਰੀ ਕਿਹਾ ਕਿ ਪੰਜਾਬ ਨੂੰ ਪੰਜਾਬ ਨੇ ਹੀ ਸਾਂਭਿਆ, ਨਾ ਕੋਈ ਕੇਂਦਰ ਸਰਕਾਰ ਲੱਭੀ, ਨਾ ਕੋਈ ਪੰਜਾਬ ਸਰਕਾਰ ਲੱਭੀ, ਉਹਦੇ 'ਚ ਪੰਜਾਬ ਦੇ ਲੋਕਾਂ ਨੇ ਬਹੁਤ ਇੱਕ ਦੂਜੇ ਦੀ ਮਦਦ ਕੀਤੀ ਤੇ ਇਹਨਾਂ ਨੇ ਜਿਹੜਾ ਅੱਜ ਇਹ ਉਪਰਾਲਾ ਕੀਤਾ, ਮੈਂ ਇਹਨਾਂ ਦਾ ਬਹੁਤ ਬਹੁਤ ਮਸ਼ਕੂਰ ਹਾਂ। ਤੇ ਮੈਂ ਆਪਣੇ ਕੋਲੋਂ ਆਪਣੀ ਜਿਹੜੀ ਸਾਡੀ ਇੱਕ ਤਨਖਾਹ ਜਾਣੀ ਹੁੰਦੀ ਨਾ ਐਮਐਲਏ ਦੀ, ਆਪਾਂ ਸਾਰਿਆਂ ਨੇ ਫੈਸਲਾ ਕੀਤਾ, ਉਹ ਮੈਂ ਤਨਖਾਹ ਦੀ ਗੱਲ ਤੁਹਾਨੂੰ ਬਾਅਦ 'ਚ ਸਮਝਾਊਂਗਾ। ਮੈਂ ਆਪਣੀ ਪਾਰਟੀ 'ਚ ਕਿਹਾ ਕਿ ਮੈਂ ਤਨਖਾਹ ਇਸ ਤਰ੍ਹਾਂ ਦੀ ਸਰਕਾਰ ਨੂੰ ਨਹੀਂ ਦੇ ਸਕਦਾ ਜਿਹੜੀ ਸਾਡੇ ਤੇ ਝੂਠੇ ਮੁਕੱਦਮੇ ਦਰਜ ਕਰਦੀ ਆ, ਨਾਲੇ ਪਤਾ ਨਹੀਂ ਅਸੀਂ ਤੁਹਾਡੇ ਸਰਕਾਰੀ ਖਜ਼ਾਨੇ 'ਚ ਪੈਸੇ ਪਾ ਦੇਣੇ ਨੇ, ਉਹ ਪਤਾ ਨਹੀਂ ਕਿੱਦਣ ਵਾਪਸ ਪਹੁੰਚਣੇ, ਕਿਹਦੇ ਕੋਲ ਪਹੁੰਚਣੇ, ਕਦੋਂ ਪਹੁੰਚਣੇ, ਪਹੁੰਚਣੇ ਕਿ ਨਹੀਂ ਪਹੁੰਚਣੇ। ਇਸ ਲਈ ਉਸ ਤਨਖਾਹ ਦੀ ਡਿਟੇਲ ਮੈਂ ਤੁਹਾਨੂੰ ਬਾਅਦ 'ਚ ਸਮਝਾਊਂਗਾ, ਬੜੀ ਇੰਟਰਸਟਿੰਗ ਫੈਕਟ ਹੈ। ਪਰ ਮੈਂ ਆਪਣੀ ਤਨਖਾਹ ਦੇ ਵਿੱਚੋਂ ਪੱਚੀ ਹਜ਼ਾਰ ਰੁਪਈਆ ਤੁਹਾਨੂੰ ਸਾਰਿਆਂ ਨੂੰ ਡੀਜ਼ਲ ਦੇ ਵਾਸਤੇ ਇਸ ਮਸ਼ੀਨ ਦੇ ਦਿੰਨਾ ਵਾਂ।
ਬੋਲੇ ਸੋ ਨਿਹਾਲ।
ਇਹ ਕੋਈ ਆਸਾਨ ਨਹੀਂ, ਇਹ ਕੋਈ ਸਾਡਾ ਕਿਸੇ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ, ਇਹ ਸਿਰਫ ਸਾਡਾ ਜੋ ਫਰਜ਼ ਬਣਦਾ ਬਤੌਰ ਇੱਕ ਨੁਮਾਇੰਦਾ ਹੁੰਦੇ। ਜਿੱਦਾਂ ਦਾ ਇਹਨਾਂ ਦਾ ਨੁਕਸਾਨ ਹੋ ਰਿਹਾ ਫਸਲਾਂ ਦਾ, ਤੁਸੀਂ ਦੇਖ ਸਕਦੇ ਹੋ ਪੂਰੀ ਖੜੀ ਫਸਲ ਆ। ਅਗਰ ਇਹ ਡਰੇਨ ਫਰਜ਼ ਕਰੋ ਜੇ ਬਿਲਕੁਲ ਰੁਕ ਜਾਂਦੀ ਤੇ ਫਿਰ ਖੇਤਾਂ ਦਾ ਵੀ ਨੁਕਸਾਨ ਕਰਦੀ, ਪਰ ਜ਼ਿਆਦਾ ਇਹਨੇ ਨੁਕਸਾਨ ਪਿੰਡ ਵਿੱਚ ਜਿਹੜਾ ਸੀਗਾ ਗੰਦਗੀ ਪਾਈ ਸੀ ਉਹਦੇ ਕਰਕੇ। ਸੋ ਮੈਂ ਤੁਹਾਡਾ ਸਾਰਿਆਂ ਦਾ ਮੇਰੇ ਨਾਲ ਜੁੜਨ ਲਈ ਬਹੁਤ ਬਹੁਤ ਸ਼ੁਕਰੀਆ। ਔਰ ਜਿਹੜੇ ਐਨ ਆਰ ਆਈਜ਼ ਨੇ ਤੇ N R I sports club ਨੇ ਇਹਦੇ ਵਿੱਚ ਮਦਦ ਕੀਤੀ, ਕਈਆਂ ਦੇ ਨਾਮ ਮੇਰੇ ਤੋਂ ਰਹਿ ਗਏ ਹੋਣਗੇ, ਉਹਨਾਂ ਦਾ ਵੀ ਮੈਂ ਸਾਰਿਆਂ ਦਾ ਬੜਾ ਮਸ਼ਕੂਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਹੈ ਜੀ ਖਹਿਰਾ ਸਾਹਿਬ ਦਾ, ਸਾਡੇ ਹਲਕੇ ਦੇ ਬਹੁਤ ਹੀ ਹਰਮਨ ਪਿਆਰੇ, ਲਾ ਲਓ ਕਿ ਟੋਟਲ ਪੰਜਾਬ ਦੇ ਵਿੱਚ ਜੇ ਆਪਾਂ ਸੋਚੀਏ ਤਾਂ ਕਿ ਆਪਾਂ ਨੂੰ ਦੱਸਣ ਦੀ ਨਹੀਂ ਲੋੜ ਕਿ ਕਿਹੜੇ ਹਲਕੇ ਤੋਂ ਆਏ ਆ। ਬਹੁਤ ਬਹੁਤ ਧੰਨਵਾਦ ਆ ਸਾਡੇ ਐਮਐਲਏ ਸਾਹਿਬ ਮੌਕੇ ਦੇ, ਤੇ ਵੱਧ ਤੋਂ ਵੱਧ ਧੰਨਵਾਦ ਸਾਡੇ ਐਨਆਰਆਈ ਵੀਰਾਂ ਦਾ, ਜਿਹੜਾ ਕਿ ਹਰ ਵਕਤ ਇੱਥੇ ਨਹੀਂ, ਹਰ ਵਕਤ ਸਾਡੇ ਨਾਲ ਜੁੜੇ ਰਹਿੰਦੇ ਆ ਔਰ ਨਿੱਕੇ ਤੋਂ ਨਿੱਕਾ ਕੰਮ, ਵੱਡੇ ਤੋਂ ਵੱਡਾ ਕੰਮ ਵੀ। ਪਿਛਲੀ ਵਾਰੀ ਜੇ ਆਪਾਂ ਹੜ੍ਹਾਂ ਦੀ ਗੱਲ ਕਰੀਏ ਤਾਂ ਲਗਭਗ ਦੋ ਹਜ਼ਾਰ ਤੇਈ 'ਚ ਜਦੋਂ ਹੜ੍ਹ ਆਏ ਸੀ, ਸਾਡੇ N R I sports club ਨੇ ਬਾਰਾਂ ਖੇਤ ਪੱਧਰੇ ਕਰਾ ਕੇ ਦਿੱਤੇ, ਸੁਲਤਾਨਪੁਰ ਲੋਧੀ ਦੇ ਲਾਗੇ ਪਿੰਡ ਸੀ, ਤੇ ਲਗਭਗ ਸਾਢੇ ਪੰਜ ਲੱਖ ਰੁਪਈਆ ਖਰਚਾ ਉਦੋਂ ਆਇਆ ਸੀਗਾ ਟੋਟਲ, ਡੀਜ਼ਲ ਲਾ ਕੇ ਜਾਂ ਲਾਈਏ ਆਪਾਂ ਜੇਸੀਬੀ ਮਸ਼ੀਨਾਂ ਜਿੰਨੀਆਂ ਵੀ ਲੱਗੀਆਂ ਉੱਥੇ। ਤੇ ਬਹੁਤ ਧੰਨਵਾਦ ਆ ਉਹਨਾਂ ਦਾ, ਐਨ ਆਰ ਆਈ ਸਾਡੇ ਵੀਰਾਂ ਦਾ, ਤੇ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।